ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਜਿਹੜੀ ਗੱਲਬਾਤ ਕਰਾਂਗੇ ਉਹ ਕਰਾਂਗੇ ਗੋਲੀ ਚੱਲਦੀ ਰਹੀ ਨਾਵਲ ਦੇ ਭਾਗ ਵੀਹਵੇਂ ਬਾਰੇ। ਸੋ ਪਿਛਲੇ ਭਾਗ ਵਿੱਚ ਤੁਸੀਂ ਵੇਖਿਆ ਸੀ ਵੀ ਜਿਹੜਾ ਹਜ਼ਾਰਾ ਸਿੰਘ ਨਾਮ ਦਾ ਟੌਟ ਹੁੰਦਾ ਹੈ, ਉਹ ਪੁਲਿਸ ਨੂੰ ਖਬਰਾਂ ਦਿੰਦਾ ਹੁੰਦਾ ਹੈ ਬੱਬਰਾਂ ਦੀਆਂ ਅੰਦਰ ਦੀਆਂ, ਤੇ ਬੱਬਰ ਜਿਹੜੇ ਨੇ ਉਹ ਘਾਤ ਲਾ ਕੇ ਬੈਠੇ ਨੇ ਹੁਣ ਹਜ਼ਾਰਾ ਸਿੰਘ ਨੂੰ ਟੰਗਣ ਵਾਸਤੇ। ਸੋ ਵੀਡੀਓ ਅੱਜ ਦੀ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਕਹਿੰਦੇ ਬਈ ਹਜ਼ਾਰਾ ਸਿੰਘ ਦੇ ਘੋੜਾਂ ਦੀ ਪੈੜ ਹੈ ਜਿਹੜੀ ਉਹ ਬੱਬਰਾਂ ਨੂੰ ਸੁਣਾਈ ਦਿੱਤੀ, ਟਿੱਪ ਟਿੱਪ ਦੀ ਆਵਾਜ਼ ਸੀ ਉਹ। ਉਸ ਦੇ ਸਾਥੀ ਜਸੂਸ ਨੇ ਵੀ ਆ ਕੇ ਦੱਸਿਆ ਵੀ ਹਜ਼ਾਰਾ ਸਿੰਘ ਆ ਰਿਹਾ। ਉਹੀ ਘੋੜੀ ਤੇ ਚੜ੍ਹ ਕੇ ਸਵਾਰ ਹੋ ਪਿਆ ਹੈ। ਧੰਨਾ ਸਿੰਘ ਦੀ ਘੋੜੀ ਮਿਰਜੇ ਦੀ ਬੱਕੀ ਦੀ ਭੈਣ ਸੀ, ਜਿਹੜੀ ਭੱਜਣ ਨਹੀਂ ਸੀ ਦਿੰਦੀ ਤੇ ਆਪ ਭੱਜੀ ਹੋਰ ਕਿਸੇ ਨੂੰ ਡਾਹੀ ਨਹੀਂ ਸੀ ਦਿੰਦੀ ਉਹ। ਪਿੰਡੋਂ ਬਾਹਰ ਕੋਈ ਅੱਠ ਦਸ ਪੈੜੀਆਂ ਉੱਤੇ ਮੁਨਸ਼ੀ ਹਜ਼ਾਰਾ ਸਿੰਘ ਕਣਕ ਦੇ ਖੇਤਾਂ ਵਿੱਚੋਂ ਦੀ ਜਾਂਦੀ ਪਗਡੱਡੀ ਤੇ ਪੁੱਜਾ ਤਾਂ ਕਣਕ ਦੇ ਖੇਤਾਂ ਦੇ ਹਿੱਲਣ ਦੀ ਉਸ ਨੂੰ ਔੜ ਆਈ। ਉਸ ਦੇ ਪਤਲੇ ਕੰਨਾਂ ਨੇ ਹੌਲਾ ਖੜਕਾ ਵੀ ਸੁਣ ਲਿਆ ਸੀ, ਪਰ ਉਸ ਨੂੰ ਦਿਸਿਆ ਕੁਝ ਨਾ। ਤਾਰਿਆਂ ਦੀ ਲੋਅ ਮੱਧਮ ਸੀ। ਕੁਝ ਖੁਸ਼ੀ ਨਾਲ ਉਸ ਦੀਆਂ ਅੱਖਾਂ ਵੇਖਦਿਆਂ ਹੀ ਘੱਟ ਸਨ। ਉਹ ਕੌਣ ਬਈ? ਮੁਨਸ਼ੀ ਹਜ਼ਾਰਾ ਸਿੰਘ ਹੈ। ਮੁਨਸ਼ੀ ਨੂੰ ਅੱਗੋਂ ਆਵਾਜ਼ ਆਈ। ਆਵਾਜ਼ ਸੁਣ ਕੇ ਉਸ ਦਾ ਕਲੇਜਾ ਕੰਬਿਆ, ਮੱਥਾ ਠਣਕਿਆ ਉਹਦਾ। ਮੈਂ ਹਜ਼ਾਰਾ ਸਿੰਘ ਹੀ ਹਾਂ, ਪਰ ਤੂੰ ਕੌਣ ਹੈ? ਉਸ ਨੇ ਪੁੱਛਿਆ। ਮੈਂ ਪ੍ਰਤਾਪ ਸਿਉਂ ਖੇਤ ਵੱਲ ਆਇਆ ਸਾਂ, ਲੋਕ ਤੜਕੇ ਬੂਟਾ ਪੁੱਟ ਖੜਦੇ ਨੇ, ਕਿੱਥੇ ਚੱਲਿਆ ਏਂ? ਰਤਾ ਕੰਮ ਹੀ ਚੱਲਿਆ ਸੀ, ਕਿਸੇ ਰਿਸ਼ਤੇਦਾਰ ਦਾ ਹੁਣੇ ਸੁਨੇਹਾ ਆਇਆ ਏ ਚੰਦਰਾ ਜਿਹਾ। ਮੁਨਸ਼ੀ ਨੂੰ ਕੁਝ ਹੌਸਲਾ ਹੋਇਆ। ਪ੍ਰਤਾਪ ਸਿੰਘ ਉਸ ਦਾ ਜਾਣੂ ਸੀ, ਕੋਈ ਖਤਰੇ ਵਾਲਾ ਕੰਮ ਨਹੀਂ ਸੀਗਾ। ਘੋੜੀ ਰੋਕ ਲੈ, ਫਿਰ ਆਵਾਜ਼ ਆਈ। ਕਿਉਂ? ਅੱਗੇ ਬੱਬਰ ਨੇ ਜੈਮਲ ਦੇ ਖੂਹ ਤੇ। ਹਲਾ! ਪ੍ਰਤਾਪ ਸਿੰਘ ਦੂਰੋਂ ਆਵਾਜ਼ ਦੇਣ ਵਾਲਾ ਨੇੜੇ ਪੁੱਜ ਗਿਆ। ਉਸ ਦਾ ਕਾਲਾ ਬੁੱਤ ਤਾਰਿਆਂ ਦੀ ਲੋਅ ਵਿੱਚ ਸਾਕਾਰ ਹੋ ਗਿਆ। ਉਹ ਪ੍ਰਤਾਪ ਸਿੰਘ ਹੀ ਸੀ ਜਿਸ ਤੇ ਹਜ਼ਾਰਾ ਸਿੰਘ ਨੂੰ ਕੋਈ ਸ਼ੱਕ ਨਹੀਂ ਸੀਗਾ। ਉਸ ਦੇ ਹੱਥ ਵਿੱਚ ਡਾਂਗ ਸੀ ਤੇ ਤੇੜ ਪਰਨਾ ਬੰਨਿਆ ਹੋਇਆ ਸੀ। ਹੋ ਸਕਦਾ ਸੀ ਕਿ ਉਹ ਠੀਕ ਹੀ ਖੇਤਾਂ ਵੱਲ ਫੇਰਾ ਮਾਰਨ ਆਇਆ ਹੋਵੇ। ਮੈਂ ਤਾਂ ਜ਼ਰੂਰ ਜਾਣਾ ਸੀ, ਕਹਿੰਦਾ। ਮੁਨਸ਼ੀ ਹਜ਼ਾਰਾ ਸਿੰਘ ਨੇ ਘੋੜੀ ਦੀਆਂ ਵਾਗਾਂ ਖਿੱਚ ਕੇ ਆਖਿਆ ਵੀ ਪਿੰਡੋਂ ਦੂਸਰੇ ਰਸਤੇ ਚਲੇ ਜਾਓ, ਉਹ ਤਾਂ ਖੂਹ ਤੇ ਬੈਠੇ ਨੇ, ਕੀ ਪਤਾ ਤੁਹਾਡਾ ਹੀ ਰਾਹ ਰੋਕ ਕੇ ਬੈਠੇ ਹੋਣ। ਉਹਨਾਂ ਨੂੰ ਕਿਵੇਂ ਪਤਾ ਮੈਂ ਇਸ ਰਾਹ ਸ਼ਹਿਰ ਜਾਣਾ? ਰੋਜ਼ ਜਾਂਦੇ ਜੂ ਹੋਏ ਜਾਂ ਕਿਸੇ ਦੱਸ ਦਿੱਤਾ ਹੋਵੇਗਾ। ਮੈਂ ਤਾਂ ਮੁਨਸ਼ੀ ਜੀ ਤੁਸਾਂ ਦਾ ਭਲਾ ਚਾਹੁੰਦਾ, ਤੁਸੀਂ ਆਪਣੇ ਮਿੱਤਰ ਜੂ ਹੋਏ। ਮੁਨਸ਼ੀ ਤੇ ਪ੍ਰਤਾਪ ਸਿੰਘ ਨੇ ਵੇਖਿਆ ਤੇ ਸੁਣਿਆ ਦੋ ਘੋੜਸਵਾਰ ਇੱਕ ਅੱਗੋਂ ਤੇ ਇੱਕ ਪਿੱਛੋਂ ਉਹਨਾਂ ਕੋਲ ਦੇ ਕੋਲ ਆ ਗਏ। ਪ੍ਰਤਾਪ ਸਿੰਘ ਤਾਂ ਨਾ ਸਹਿਮਿਆ, ਪਰ ਹਜ਼ਾਰਾ ਸਿੰਘ ਦਾ ਲਹੂ ਜੰਮ ਗਿਆ। ਉਸ ਦੀ ਜ਼ਬਾਨ ਐਵੇਂ ਰੁਕ ਗਈ, ਡਾੜ ਵੀ ਨਾ ਨਿਕਲ ਸਕੀ। ਉਸ ਦੇ ਦਿਲ ਨੇ ਆਵਾਜ਼ ਦਿੱਤੀ ਵੀ ਬੱਬਰ। ਉਸ ਦਾ ਸਾਹ ਸੁੱਕ ਗਿਆ। ਜ਼ਬਾਨ ਤਾਲੂਏ ਨਾਲ ਜੜਨ ਲੱਗੀ, ਉਹ ਕੰਬਣ ਲੱਗਾ। ਮੁਰੱਬੇ ਤਾਂ ਪਤਾ ਨਹੀਂ ਕਦੋਂ ਮਿਲਣੇ ਨੇ, ਪਰ ਮੌਤ ਨੇੜੇ ਦਿਸਣ ਲੱਗ ਪਈ ਉਹਨੂੰ। ਉਸ ਨੇ ਬੋਲ ਪਛਾਣ ਲਿਆ। ਉਹ ਬੋਲ ਧੰਨਾ ਸਿੰਘ ਦਾ ਸੀ, ਜਿਸ ਨੂੰ ਫੜਾ ਕੇ ਉਸ ਨੇ ਤਿੰਨ ਮੁਰੱਬੇ ਜ਼ਮੀਨ ਪ੍ਰਾਪਤ ਕਰਨੀ ਸੀ, ਅਮੀਰ ਬਣ ਜਾਣਾ ਸੀ। ਅਮੀਰ ਬਣ ਕੇ ਵਿਆਹ ਵੀ ਨਵਾਂ ਕਰ ਲੈਣਾ ਸੀ, ਕਿਉਂਕਿ ਪਹਿਲੀ ਜਨਾਨੀ ਨਾਲ ਕੁਝ ਨਾਰਾਜ਼ਗੀ ਰਹਿੰਦੀ ਸੀ ਉਹਦੀ। ਉਹ ਆ ਧੰਨਾ ਸਿਆਂ, ਤੂੰ ਕਿੱਧਰੋਂ? ਮੁਨਸ਼ੀ ਹਜ਼ਾਰਾ ਸਿੰਘ ਨੂੰ ਮੂੰਹ ਨਾਲ ਬੋਲਣਾ ਹੀ ਪਿਆ ਤੇ ਅੱਖਾਂ ਨਾਲ ਦੇਖਣਾ। ਉਸ ਦੇ ਮੋਢੇ ਉੱਤੇ ਧੰਨਾ ਸਿੰਘ ਦਾ ਖੱਬਾ ਹੱਥ ਸੀ।
ਮੁਨਸ਼ੀ ਜੀ, ਤੁਸੀਂ ਨੂੰ ਪਤਾ ਹੀ ਹੈ, ਅਸੀਂ ਤਾਂ ਤੁਰੇ ਫਿਰਦੇ ਹੀ ਰਹਿੰਦੇ ਹਾਂ, ਹਨੇਰੇ ਕੋਲੋਂ ਸਾਨੂੰ ਡਰ ਨਹੀਂ ਲੱਗਦਾ, ਪਰ ਤੁਸੀਂ। ਮੈਂ ਥਾਣੇ ਤੱਕ ਚੱਲਿਆ, ਰਾਤੀ ਨੰਬਰਦਾਰ ਦਾ ਬੰਦਾ ਆਇਆ ਸੀ। ਅੱਛਾ ਅੱਛਾ, ਇਹ ਆਖਣ ਵੀ ਧੰਨਾ ਸਿੰਘ ਤੇਰੇ ਪਿੰਡ ਆਉਂਦਾ ਜਾਂਦਾ ਹੈ, ਇਹ ਕਿਵੇਂ ਹੋ ਸਕਦਾ ਹੈ? ਫੇਰ ਵੀ ਪਰ ਤੁਸੀਂ ਮੇਰੇ ਪਿੰਡ ਦੇ ਭਰਾ ਭਾਈ, ਤੁਸੀਂ ਨਾਲ ਮੇਰਾ ਰੋਜ਼ ਦਾ ਬਹਿਣਾ ਖੋਹਣਾ, ਕੋਹੜ ਸਹਿਣ, ਕਿਉਂ ਮੁਰੱਬੇ ਨਹੀਂ ਲੈਣੇ? ਉਹ ਜੇ ਮੁਰੱਬੇ ਲੈਣੇ ਨੇ ਤਾਂ ਹੋਰ ਫੜਾਉਣ ਨੂੰ ਥੋੜ੍ਹੇ ਨੇ, ਪਰ ਝੂਠ ਜ਼ਰੂਰ ਬੋਲਦੇ ਹੋ। ਮੁਨਸ਼ੀ ਕੁਝ ਘਬਰਾ ਗਿਆ, ਉਸਦਾ ਅੰਦਰਲਾ ਖਾਨਾ ਕੰਬ ਉੱਠਿਆ, ਉਹਦੀ ਅਕਲ ਜਵਾਬ ਦੇ ਗਈ, ਸ਼ੇਖੀਆਂ ਖਤਮ ਹੋ ਗਈਆਂ। ਇਉਂ ਪ੍ਰਤੀਤ ਹੋਇਆ ਕਿ ਧੰਨਾ ਸਿੰਘ ਨਹੀਂ ਸਗੋਂ ਧਰਮਰਾਜ ਦੇ ਦੂਤ ਘੇਰੀ ਖਲੋਤੇ ਸਨ। ਪ੍ਰਤਾਪ ਸਿੰਘ ਹੌਲੀ-ਹੌਲੀ ਪਿੱਛੇ ਹਟ ਗਿਆ। ਆਕਾਸ਼ ਦੇ ਤਾਰੇ ਡਲਕ ਰਹੇ ਸਨ। ਸਵੇਰ ਦੀ ਠੰਡੀ ਪਰ ਮਿੱਠੀ ਹਵਾ ਵਗ ਰਹੀ ਸੀ। ਚੇਤਰ ਦੀ ਠੰਡੀ ਹਵਾ ਫੇਰ ਵੀ ਮੁਨਸ਼ੀ ਨੂੰ ਮੁੜਕਾ ਆ ਗਿਆ। ਕਿਸੇ ਨੇ ਝੂਠ ਕਿਹਾ ਜਾਂ ਤੁਸਾਂ ਨੂੰ ਐਵੇਂ ਸ਼ੱਕ ਹੈ, ਮੈਂ ਤੁਸਾਂ ਨੂੰ ਫੜਾਉਣ ਲਈ ਨਹੀਂ ਜਾ ਰਿਹਾ। ਉਹ ਇਹ ਗੱਲ ਨਹੀਂ, ਬੇਸ਼ੱਕ ਫੜਾ ਮੁਰੱਬੇ, ਇਨਾਮ ਲੈ ਤਿੰਨ ਮੁਰੱਬੇ। ਸਰਦਾਰ ਜੀ, ਤੁਸੀਂ ਤਿੰਨ ਮੁਰੱਬੇ ਇਨਾਮ ਦੇ ਦਿਓ, ਸਰਦਾਰ ਧੰਨਾ ਸਿੰਘ ਦੇ ਨਾਲ ਦੇ ਨੇ ਆਖਿਆ। ਮੁਨਸ਼ੀ ਇਸ ਮੁਹਾਵਰੇ ਨੂੰ ਜਾਣਦਾ ਸੀ, ਉਸ ਨੂੰ ਪਤਾ ਸੀ ਕਿ ਬੱਬਰ ਕਿਵੇਂ ਮੁਰੱਬੇ ਬਖਸ਼ਦੇ ਨੇ। ਸਰਦਾਰ ਜੀ, ਮੇਰੀ ਜਾਨ ਬਖਸ਼ੀ ਕਰੋ, ਮੈਂ ਮੂੰਹ ਕਾਲਾ ਕਰਕੇ ਪਿੰਡੋਂ ਬਾਹਰ ਨਿਕਲ ਜਾਂਦਾ, ਅੱਗੇ ਤੋਂ ਰਿਪੋਰਟਾਂ ਨਹੀਂ ਦਿਆਂਗਾ, ਤੁਸੀਂ ਮਾਫ ਕਰੋ ਮੈਨੂੰ। ਅਸੀਂ ਤੈਨੂੰ ਇਨਾਮ ਦੇਣਾ ਹੈ, ਚੱਲ ਅੱਗੇ, ਧੰਨਾ ਸਿੰਘ ਨੇ ਕਿਹਾ। ਦੂਰ ਕੀ ਲੈ ਜਾਣਾ ਹੈ, ਇੱਥੇ ਹੀ ਠੀਕ ਹੈ, ਨਾਲ ਦੇ ਨੇ ਸੁਣਾਇਆ। ਤਿੰਨ ਮੁਰੱਬੇ ਆ, ਤਿੰਨ ਮੁਰੱਬੇ ਇਨਾਮ ਧੰਨਾ ਸਿੰਘ ਨੂੰ ਫੜਾਉਣ ਤੇ ਤਿੰਨ ਮੁਰੱਬੇ। ਧੰਨਾ ਸਿੰਘ ਹੱਸ ਪਿਆ। ਉਸਦੇ ਹਾਸੇ, ਉਸਦੇ ਬੋਲ ਨੇ ਸਾਰਾ ਸ਼ਾਂਤ ਵਾਤਾਵਰਨ ਗੁੰਜਾ ਦਿੱਤਾ। ਉਸ ਦਾ ਹਾਸਾ ਮੁਨਸ਼ੀ ਵਾਸਤੇ ਭਿਆਨਕ ਸੀ। ਅੱਗੇ ਬੱਬਰ ਅਤੇ ਬਰੋਬਰ ਤੇ ਪਿਸਤੌਲ ਸਨ, ਉਸ ਦੇ ਕੋਲ ਕੁਝ ਵੀ ਨਹੀਂ ਸੀਗਾ, ਉਹ ਖਾਲੀ ਹੱਥ ਸੀ। ਗੋਰਾਸ਼ਾਹੀ ਸਰਕਾਰ ਨੇ ਉਸ ਨੂੰ ਪਿਸਤੌਲ ਵੀ ਨਹੀਂ ਸੀ ਦਿੱਤਾ ਕਿ ਉਹ ਆਪਣੀ ਜਾਨ ਦੀ ਆਪ ਰੱਖਿਆ ਹੀ ਕਰ ਸਕਦਾ। ਮੁਨਸ਼ੀ ਹਜ਼ਾਰਾ ਸਿੰਘ ਲੈ ਇੱਕ ਮੁਰੱਬਾ। ਇਹ ਆਖ ਕੇ ਧੰਨਾ ਸਿੰਘ ਨੇ ਪਿਸਤੌਲ ਦਾ ਘੋੜਾ ਨੱਪ ਦਿੱਤਾ। ਗੋਲੀ ਹਜ਼ਾਰਾ ਸਿੰਘ ਦੀ ਵੱਖੀ ਵਿੱਚ ਵੱਜੀ, ਠਾਹ ਦਾ ਖੜਕਾ ਹੋਇਆ, ਸਾਰਾ ਪੁਲਾਣ ਗੂੰਜ ਪਿਆ, ਘੋੜੀਆਂ ਤਰਵਕੀਆਂ, ਹਜ਼ਾਰਾ ਸਿੰਘ ਉਲਟ ਪਿਆ, ਠਾਹ ਠਾਹ ਦੋ ਤਿੰਨ ਗੋਲੀਆਂ ਚੱਲੀਆਂ। ਫਿਰ ਦੋ ਗੋਲੀਆਂ ਹੋਰ ਚੱਲੀਆਂ ਤੇ ਅਸਮਾਨ ਗੁੰਝਿਆ। ਥੋੜ੍ਹਾ ਚਿਰ ਗੂੰਜ ਕੇ ਸ਼ਾਂਤ ਹੋ ਗਿਆ। ਪਿੰਡ ਵੱਲੋਂ ਕੁੱਤਿਆਂ ਦੇ ਭੌਂਕਣ ਤੇ ਰੋਣ ਦੀ ਆਵਾਜ਼ ਆਈ। ਧੰਨਾ ਸਿੰਘ ਤੇ ਉਸ ਦੇ ਸਾਥੀ ਹੌਲੀ-ਹੌਲੀ ਘੋੜੀਆਂ ਨੂੰ ਤੋਰਦੇ ਹੋਏ ਦੂਰ ਚਲੇ ਗਏ। ਪ੍ਰਤਾਪ ਸਿੰਘ ਭੱਜ ਕੇ ਪਿੰਡ ਜਾ ਵੜਿਆ ਤੇ ਹਜ਼ਾਰਾ ਸਿੰਘ ਦੀ ਲੋਥ ਪਗਡੰਡੀ ਤੇ ਪਈ ਰਹੀ। ਬੱਬਰਾਂ ਨੇ ਅਖਬਾਰ ਵਿੱਚ ਛਾਪਿਆ, ਕਹਿੰਦੇ ਵੀ ਮੁਨਸ਼ੀ ਹਜ਼ਾਰਾ ਸਿੰਘ ਬੇਬਲਪੁਰ ਨੂੰ ਅੱਜ ਸਤਾਈ ਮਾਰਚ ਉੱਨੀ ਸੌ ਤੇਈ ਨੂੰ ਤਿੰਨ ਮੁਰੱਬੇ ਇਨਾਮ ਦਿੱਤਾ ਗਿਆ ਹੈ। ਹਜ਼ਾਰਾ ਸਿੰਘ ਦੀ ਲੋਥ ਅਗਲੇ ਦਿਨ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੀ ਕੋਠੀ ਪੁੱਜ ਗਈ। ਜਿਵੇਂ ਕਣਕ ਦੇ ਖੇਤ ਵਿੱਚ ਕੰਗਿਆਰੀ ਜਾਂ ਕੰਡੇਲ ਵੀ ਪੈਦਾ ਹੋ ਜਾਂਦੀ ਹੈ, ਤਿਵੇਂ ਚੰਗੀਆਂ, ਮਜ਼ਬੂਤ ਅਤੇ ਮਰ ਮਿਟਣ ਵਾਲੀਆਂ ਕੌਮਾਂ ਵਿੱਚ ਟਾਵੇਂ-ਟਾਵੇਂ ਗੱਦਾਰ ਤੇ ਵਤਨ ਦੇ ਵੈਰੀ ਵੀ ਜੰਮ ਪੈਂਦੇ ਨੇ। ਉਹ ਸਵਾਰਥੀ ਹੁੰਦੇ ਨੇ, ਆਪਣੇ ਸਵਾਰਥ ਬਦਲੇ ਦੇਸ਼ ਭਗਤਾਂ ਨਾਲ ਗੱਦਾਰੀਆਂ ਕਰਦੇ ਨੇ। ਐਸੇ ਮਾੜੇ ਬੰਦਿਆਂ ਵਰਗਾ ਜਵਾਲਾ ਸਿੰਘ ਸੀ। ਉਹ ਮਿਸਣਾ ਦਿਲੋਂ ਤੇ ਜ਼ਬਾਨੋਂ ਹੋਰ ਸੀ। ਹੁਸ਼ਿਆਰ ਅਤੇ ਗੋਰੇ ਸੁਪਰੀਡੈਂਟ ਮਿਸਟਰ ਹਾਰਟਨ ਨੇ ਜਵਾਲਾ ਸਿੰਘ ਨੂੰ ਖਰੀਦ ਲਿਆ ਸੀ।
ਜਵਾਲਾ ਸਿੰਘ, ਦੇਖੋ ਧੰਨਾ ਸਿੰਘ तुम्हारा दोस्त है, तुम अगर हमको धन्ना सिंह पकड़ा दो तो हम तुमको इनाम देगा। जो इनाम मांगोगे तुमको चिट्ठी मिलेगा, तुम्हारा खानदार वफादार माना जाएगा, तुम्हारे पुत्रों को नौकरी मिलेगा, नहीं तो तुमको तकलीफ होगा, बोलो। ਅੱਛਾ ਸਾਹਿਬ ਬਹਾਦਰ, ਮੈਂ ਯਤਨ ਕਰਦਾ। ਕਾਇਰ ਜਵਾਲਾ ਸਿੰਘ ਨੇ ਮਿਸਟਰ ਹਾਟਨ ਨੂੰ ਆਖ ਦਿੱਤਾ ਸੀ। ਉਸ ਦੀ ਲਾਲਚ ਦੀ ਰਗ ਜਾਗ ਉੱਠੀ। ਘਰ ਆ ਕੇ ਚੁੱਪ ਕਰਕੇ ਨਾ ਬੈਠਾ, ਉਸਨੇ ਦਲੀਪ ਸਿੰਘ ਬੱਬਰ ਨੂੰ ਫੜਾ ਦਿੱਤਾ। ਦਲੀਪ ਸਿੰਘ ਧੰਨਾ ਸਿੰਘ ਦਾ ਸੇਵਕ ਸੀ, ਸੁੰਦਰ, ਜਵਾਨ ਤੇ ਹੁਸ਼ਿਆਰ ਗੱਭਰੂ ਸੀ। ਧੰਨਾ ਸਿੰਘ ਨੂੰ ਜਿਉਂ ਹੀ ਪਤਾ ਲੱਗਾ ਕਿ ਦਲੀਪ ਸਿੰਘ ਫੜਿਆ ਗਿਆ ਤਾਂ ਫੜਨ ਵਾਲੇ ਦਾ ਪਤਾ ਕਰਨ ਲਈ ਜਵਾਲਾ ਸਿੰਘ ਦੇ ਕੋਲ ਪੁੱਜਾ। ਉਹ ਜਵਾਲਾ ਸਿੰਘ ਦੇ ਕਾਲੇ ਦਿਲ ਦਾ ਉਸ ਨੂੰ ਗਿਆਨ ਨਹੀਂ ਸੀਗਾ। ਜਵਾਲਾ ਸਿੰਘ ਦੀ ਹਵੇਲੀ ਪਿੰਡੋਂ ਬਾਹਰ ਸੀ। ਉਸ ਦੇ ਇੱਕ ਪਾਸੇ ਖੇਤ ਸਨ ਤੇ ਦੂਜੇ ਪਾਸੇ ਰੋਡ। ਸਿਰਫ ਦੋ ਪਾਸੇ ਹੀ ਹਵੇਲੀਆਂ ਨਾਲ ਲੱਗਦੇ ਸਨ। ਹਵੇਲੀ ਵਿੱਚ ਮਾਲ ਡੰਗਰ ਸੀ ਤੇ ਤਿੰਨ ਕੁ ਬੰਦੇ ਵੀ ਰਹਿੰਦੇ ਸਨ। ਧੰਨਾ ਸਿੰਘ ਰਾਤ ਦੇ ਸਮੇਂ ਹਵੇਲੀ ਪੁੱਜਿਆ। ਸਾਰੇ ਪਾਸੇ ਚੁੱਪ ਸੀ। ਪਹਿਲੀ ਰਾਤ ਹੋਣ ਕਰਕੇ ਕੁੱਤੇ ਭੌਂਕਦੇ ਸਨ। ਆਕਾਸ਼ ਤੇ ਜਿਵੇਂ ਤਾਰੇ ਟਿਮਟਮਾਉਂਦੇ ਸਨ, ਤਿਵੇਂ ਕਿਸੇ ਨਾ ਕਿਸੇ ਘਰ ਕਿਤੇ ਕਿਤੇ ਦੀਵੇ ਟਿਮਟਮਾਉਂਦੇ ਹੋਏ ਨਜ਼ਰ ਪੈਂਦੇ ਸਨ। ਹਵੇਲੀ ਦਾ ਬੂਹਾ ਬੰਦ ਸੀ। ਧੰਨਾ ਸਿੰਘ ਨੇ ਆਵਾਜ਼ ਦਿੱਤੀ, ਕਹਿੰਦਾ ਵੀ ਭਾਈ ਜਵਾਲਾ ਸਿਆਂ। ਸਬੱਬ ਨਾਲ ਉਹ ਜਾਗਦਾ ਪਿਆ ਸੀ। ਉੱਠਿਆ ਤੇ ਉਸ ਨੂੰ ਬੂਹਾ ਖੋਲ੍ਹ ਦਿੱਤਾ। ਧੰਨਾ ਸਿੰਘ ਨੂੰ ਵੇਖ ਕੇ ਉਹ ਦਿਲੋਂ ਤਾਂ ਖੁਸ਼ ਹੋਇਆ, ਪਰ ਉੱਪਰੋਂ ਕੁਝ ਹੈਰਾਨ। ਤੁਸੀਂ ਤੁਸੀਂ ਆ ਪੁੱਜੇ ਕਿਉਂ? ਧੰਨਾ ਸਿੰਘ ਨੇ ਪੁੱਛਿਆ। ਜੈਮਲ ਚੌਕੀਦਾਰ ਆਖ ਗਿਆ ਸੀ ਕਿ ਪੁਲਿਸ ਦੇ ਆਉਣ ਦਾ ਸ਼ੱਕ ਹੈ, ਕਿਤੇ ਛਾਪਾ ਨਾ ਮਾਰੇ। ਖੈਰ ਦੱਸੋ, ਜਲ ਪਾਣੀ? ਜਲ ਪਾਣੀ ਦੀ ਤਾਂ ਕੋਈ ਲੋੜ ਨਹੀਂ, ਤੁਸਾਂ ਨਾਲ ਗੱਲ ਕਰਨ ਆਇਆ, ਰਤਾ ਬਾਹਰ ਚੱਲੀਏ। ਬਾਹਰ ਦਾ ਨਾਂ ਸੁਣ ਕੇ ਜਵਾਲਾ ਸਿੰਘ ਡਰ ਗਿਆ। ਉਸ ਦੀ ਪਾਪੀ ਆਤਮਾ ਡਹਿਲ ਗਈ ਕਿ ਸ਼ਾਇਦ ਧੰਨਾ ਸਿੰਘ ਨੂੰ ਪਤਾ ਲੱਗ ਗਿਆ ਹੋਵੇ ਕਿ ਦਲੀਪ ਸਿੰਘ ਨੂੰ ਗ੍ਰਿਫਤਾਰ ਕਰਵਾਉਣ ਵਾਲਾ ਜਵਾਲਾ ਸਿੰਘ ਹੀ ਸੀ। ਸੱਪ ਦੇ ਮੂੰਹ ਕੋਹੜ ਕਿਰਲੀ, ਛੱਡੇ ਤਾਂ ਅੰਨ੍ਹਾ ਖਾਏ ਤਾਂ ਕੋਹੜੀ ਵਾਲੀ ਗੱਲ ਸੀ। ਨਾ ਉਹ ਨਾਲ ਜਾਣੋਂ ਨਾ ਕਰ ਸਕਦਾ ਸੀ ਤੇ ਨਾ ਨਾਲ ਤੁਰ ਸਕਦਾ ਸੀ। ਸੋ ਦੋਸਤੋ, ਇਹ ਸੀ ਗੋਲੀ ਚੱਲਦੀ ਰਹੀ ਦਾ ਭਾਗ ਵੀਹਵਾਂ ਤੇ ਭਾਗ ਇੱਕੀਵਾਂ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।